ਅੱਜ ਤੁਹਾਨੂੰ ਅਸੀਂ ਇੱਕ ਉਸ ਬਜ਼ੁਰਗ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ ਅਹ ਜਿਨ੍ਹਾਂ ਦੀ ਤਕਰੀਬਨ ਉਮਰ ਅੱਸੀ ਕੁ ਸਾਲ ਆ।
ਹਾਂਜੀ। ਠੀਕ ਹੈ।
ਤੇ ਉਹਨਾਂ ਘਰਦਿਆਂ ਨੇ ਕਿਹਾ, ਜਾ ਭਾਈਆ, ਤੂੰ ਘਰ ਵੀ ਵਿਹਲਾ ਬੈਠਾ ਰਹਿਣਾ, ਜਾਂ ਸ਼ਹਿਰ ਨੂੰ ਜਾ ਕੇ ਆ, ਕੋਈ ਸੌਦਾ ਪੱਤਾ ਲੈ ਦੇ, ਕੋਈ ਸਬਜ਼ੀ ਲੈ ਦੇ।
ਠੀਕ।
ਹੁਣ ਉਹ ਭਾਈਆ ਬੜਾ ਇਮਾਨਦਾਰ ਤੇ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ।
ਹਾਂਜੀ।
ਤੇ ਭਾਈਆ ਘਰੋਂ ਸ਼ਹਿਰ ਨੂੰ ਚੱਲ ਪਿਆ।
ਹਾਂਜੀ।
ਹੁਣ ਉਹਦੇ ਨਾਲ ਰਾਹ ਦੇ ਵਿੱਚ, ਰਸਤੇ 'ਚ ਕੋਈ ਭਾਣਾ ਵਰਤਦਾ ਭਾਈਏ ਦੇ ਨਾਲ। ਉਹ ਕੀ ਭਾਣਾ ਵਰਤਦਾ? ਓ ਭਾਈਆ ਚੱਲਿਆ ਸ਼ਹਿਰ ਨੂੰ, ਉਹਦੇ ਗੁੱਟ ਉੱਤੇ ਟੰਗਿਆ ਝੋਲਾ ਸੀ ਤੇ ਨਜ਼ਰ ਭਾਈਏ ਦੀ ਘੱਟ ਸੀ, ਥੋੜਾ ਕੰਨਾਂ ਤੋਂ ਵੀ ਬੋਲਾ ਸੀ। ਉਹ ਭਾਈਆ ਚੱਲਿਆ ਸ਼ਹਿਰ ਨੂੰ, ਇੱਕ ਬਟੂਆ ਲੱਭਾ ਭਾਈਏ ਨੂੰ, ਜਿਹਦੇ ਵਿੱਚ ਹਜ਼ਾਰ ਰੁਪਈਆ ਸੀ, ਜਿਹਦੇ ਵਿੱਚ ਹਜ਼ਾਰ ਰੁਪਈਆ ਸੀ। ਭਾਈਆ ਸ਼ਹਿਰ ਨੂੰ ਜਾਂਦਾ, ਕੀ ਦੇਖਦਾ ਰਸਤੇ ਤੇ? ਬਟੂਆ ਪਿਆ। ਹੁਣ ਭਾਈਆ ਜਦੋਂ ਬਟੂਆ ਨੂੰ ਵੇਖਦਾ, ਬੜਾ ਹੈਰਾਨ ਹੁੰਦਾ। ਭਾਈਆ ਕੀ ਕਰਦਾ ਅੱਗੇ? ਉਹ ਖੂੰਡੀ ਨਾਲ ਘੁਮਾਵੇ ਬਟੂਆ, ਮੂੰਹ ਬਟੂਏ ਦਾ ਖੁੱਲਦਾ ਸੀ। ਉਹ ਖੂੰਡੀ ਨਾਲ ਘੁਮਾਵੇ ਬਟੂਆ, ਮੂੰਹ ਬਟੂਏ ਦਾ ਖੁੱਲਦਾ, ਵਿੱਚ ਵੇਖ ਹਜ਼ਾਰ ਰੁਪਈਆ, ਵਿੱਚ ਵੇਖ ਹਜ਼ਾਰ ਰੁਪਈਆ। ਭਾਈਆ ਜਰਾ ਵੀ ਨਾ ਉਹ ਡੋਲਦਾ ਸੀ, ਭਾਈਆ ਜਰਾ ਵੀ ਨਾ ਉਹ ਡੋਲਦਾ ਸੀ। ਹੁਣ ਭਾਈਆ ਬਟੂਆ ਦੇਖਦਾ, ਭਾਈਆ ਕਹਿੰਦਾ ਮੈਂ ਬਟੂਆ ਚੱਕਣਾ ਨਹੀਂ, ਕਿਉਂਕਿ ਬੜਾ ਜਾਗਦੀ ਜ਼ਮੀਰ ਵਾਲਾ ਇਨਸਾਨ ਸੀ। ਮੈਂ ਕਹਿੰਦਾ, ਭਾਈਆ ਦੇਖਦਾ ਕਿ ਚੱਕ ਲਾ ਬਟੂਆ, ਐਵੇਂ ਇੱਧਰ ਉੱਧਰ ਕਾਹਤੋਂ ਦੇਖੀ ਜਾਂਦਾ?
ਭਾਈਆ ਮਗਰੂਰ।
ਤੋ ਜਿਹੜੇ ਉਹਦੇ ਅੰਦਰ ਪੰਜ ਚੋਰ ਵਸਦੇ, ਕੀ ਕਹਿੰਦੇ ਆ? ਹਰ ਰੋਜ਼ ਕਿਸੇ ਦੀ ਕਿਸਮਤ ਦੇ ਵਿੱਚ ਕਿਸਮਤ ਦੇ ਫੁੱਲ ਬਾਗਾਂ ਦੇ ਵਿੱਚ ਖਿਲਦੇ ਨੇ, ਤੇਰੀ ਕਿਸਮਤ ਭਾਈਆ ਜਾਗ ਪਈ, ਉਹ ਤੇਰੀ ਕਿਸਮਤ ਭਾਈਆ ਜਾਗ ਪਈ, ਕਿਤੇ ਉਹ ਰੋਜ਼ ਇਹ ਬਟੂਏ ਮਿਲਦੇ ਨਹੀਂ, ਤੇਰੀ ਕਿਸਮਤ ਭਾਈਆ ਜਾਗ ਪਈ। ਪਰ ਦੇ ਉਹਨਾਂ ਪੰਜਾਂ ਚੋਰਾਂ ਨੇ ਕੀ ਕੀਤਾ? ਉਹ ਭਾਈਏ ਨੂੰ ਉਹਦੀ ਜਨਾਨੀ ਦਾ ਵਾਸਤਾ ਪਾਇਆ। ਤੁਹਾਨੂੰ ਪਤਾ ਹੀ ਅੱਜ ਕੱਲ ਜਦੋਂ ਜਨਾਨੀ ਦੀ ਗੱਲ ਚੱਲਦੀ, ਜਦੋਂ ਜਨਾਨੀ ਦਾ ਵਾਸਤਾ ਪਾਵੇ ਤਾਂ ਇਨਸਾਨ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦਾ ਹੈ। ਪੰਜਾਂ ਚੋਰਾਂ ਨੇ ਕੀ ਕੀਤਾ? ਭਾਈਏ ਨੂੰ ਬੜਾ ਪ੍ਰੈਸ਼ਰ, ਬੜਾ ਦਬਾਅ ਪਾਇਆ ਉਹਦੇ ਦਿਮਾਗ ਤੇ। ਕੀ ਕਹਿੰਦੇ ਆ ਪੰਜ ਚੋਰ ਅੰਦਰੋਂ? ਉਹ ਚੁੱਕ ਬਟੂਆ ਭਾਈਆ, ਜੇਬ ਚ ਪਾ, ਘਰ ਵਾਲੀ ਦਾ ਫੱਟਿਆ ਪੱਲਾ ਏ, ਨਾ ਕੰਨਾਂ ਦੇ ਵਿੱਚ ਕਾਂਟੇ ਨੇ, ਦੇ ਵਿੱਚ ਕਾਂਟੇ ਨੇ, ਨਾ ਉਂਗਲੀ ਦੇ ਵਿੱਚ ਛੱਲਾ ਏ, ਨਾ ਉਂਗਲੀ ਦੇ ਵਿੱਚ ਛੱਲਾ ਏ। ਉਹਦੇ ਹੱਥ ਦੀਆਂ ਰੇਖਾਂ ਘਸ ਗਈਆਂ, ਲੋਕਾਂ ਦੇ ਕੱਪੜੇ ਸੀ ਸੀ ਕੇ ਉਂਗਲਾਂ ਦੇ ਪੋਟੇ ਬੰਨੇ ਪਏ। ਉਹ ਉਂਗਲਾਂ ਦੇ ਪੋਟੇ ਵਿੰਨ੍ਹੇ ਪਏ, ਲੋਕਾਂ ਦੇ ਕੱਪੜੇ ਸੀ ਸੀ ਕੇ ਉਂਗਲਾਂ ਦੇ ਪੋਟੇ ਵਿੰਨ੍ਹੇ ਪਏ। ਕੋਈ ਸੋਹਣੇ ਜਿਹੇ ਮਕਾਨ ਬੜਾ, ਇੱਕ ਬੋਰੀ ਸਿੱਟਾ ਕਰ ਆਟੇ ਦੀ, ਛਿੱਤਰ ਵੀ ਤੇਰੇ ਖਸ ਗਏ, ਉਹ ਛਿੱਤਰ ਵੀ ਤੇਰੇ ਖਸ ਗਏ। ਕੋਈ ਗਰਗਾਬੀ ਪਾ ਕੋਈ ਬਾਟੇ ਦੀ, ਛਿੱਤਰ ਵੀ ਤੇਰੇ ਖਸ ਗਏ। ਭਾਈਏ ਨੇ ਬਟੂਆ ਚੁੱਕ ਲਿਆ। ਜਦੋਂ ਭਾਈਏ ਨੇ ਬਟੂਆ ਚੁੱਕ ਲਿਆ, ਉਹ ਕਹਿੰਦਾ ਪੈਸਾ ਨਹੀਂ ਮੈਂ ਕੋਲ ਕੱਢਣਾ, ਮੈਂ ਥਾਣੇ ਜਾ ਕੇ ਜਮ੍ਹਾਂ ਕਰਾ ਦਿੰਦਾ, ਆਪੇ ਥਾਣੇ ਵਾਲੇ ਜਿਹਦਾ ਹੋਣਗੇ ਉਹਨੂੰ ਦੇ ਦੇਣਗੇ। ਹੁਣ ਭਾਈਆ ਥਾਣੇ ਜਾ ਕੇ ਬਟੂਆ ਜਮ੍ਹਾਂ ਕਰਾ ਕੇ ਸਬਜ਼ੀ ਖਰੀਦਣ ਲੱਗਾ। ਗੋਭੀ ਵਾਲੀ ਰੇਹੜੀ ਤੇ ਚਲ ਗਿਆ ਤੇ ਗੋਭੀ ਖਰੀਦਣ ਲੱਗਾ। ਅੱਗੇ ਦੀ ਦਾਸਤਾਂ ਸੁਣੋ ਫੇਰ। ਉਹ ਦੋ ਫੁੱਲ ਖਰੀਦੇ ਗੋਭੀ ਦੇ ਭਾਈਆ ਜਦੋਂ ਸੀ ਘਰ ਨੂੰ ਆਉਣ ਲੱਗਾ, ਦੋ ਆਲੂ ਚੁੱਕ ਕੇ ਚੋਰੀ ਜਹੇ, ਦੋ ਆਲੂ ਚੁੱਕ ਕੇ ਚੋਰੀ ਜਹੇ ਭਾਈਆ ਝੋਲੇ ਦੇ ਵਿੱਚ ਪਾਉਣ ਲੱਗਾ, ਦੋ ਆਲੂ ਚੁੱਕ ਕੇ ਚੋਰੀ ਜਹੇ। ਭਾਈਏ ਨੇ ਦੋ ਫੁੱਲ ਗੋਭੀ ਦੇ ਖਰੀਦੇ, ਫੁੱਲ ਖਰੀਦ ਕੇ ਪੈਸੇ ਦੇਣ ਲੱਗਾ ਰੇਹੜੀ ਵਾਲੇ ਨੂੰ, ਤੇ ਜਦੋਂ ਰੇਹੜੀ ਵਾਲਾ ਪੈਸੇ ਕੱਟਣ ਲੱਗਾ, ਭਾਈਏ ਨੇ ਚੋਰੀ ਜਿਹੀ ਦੋ ਆਲੂ ਚੁੱਕ ਕੇ ਝੋਲੇ 'ਚ ਪਾ ਲਏ। ਮਨ ਬੇਈਮਾਨ ਹੋ ਗਿਆ। ਅੱਗੇ ਸ਼ਾਇਰ ਕੀ ਲਿਖਦਾ? ਉਹ ਝੱਟ ਵੇਖ ਲਿਆ ਸਬਜ਼ੀ ਵਾਲੇ ਨੇ, ਭਾਈਏ ਦਾ ਸ਼ਿਕੰਜਾ ਕੱਸ ਦਿੱਤਾ, ਦੋ ਥੱਪੜ ਮਾਰੇ ਬੂਥੀ ਤੇ, ਕਹਿੰਦਾ ਥਾਣੇ ਬਿਨਾ ਮੈਂ ਛੱਡਣਾ ਨਹੀਂ। ਉਹ ਲੈ ਤੁਰਿਆ ਝੱਟ ਥਾਣੇ ਨੂੰ, ਪੰਜਾਂ ਚੋਰਾਂ ਨੇ ਭਾਈਆ ਫੰਦ ਲਿਆ। ਉਹ ਪੰਜਾਂ ਚੋਰਾਂ ਨੇ ਭਾਈਆ ਫੰਦ ਲਿਆ, ਜਿਵੇਂ ਮੱਕੜੀ ਬੁਣਦੀ ਤਾਣੇ ਨੂੰ, ਜਿਵੇਂ ਮੱਕੜੀ ਬੁਣਦੀ ਤਾਣੇ ਨੂੰ।
ਬਹੁਤ ਅੱਛੇ।
ਉਹ ਪੰਜਾਂ ਚੋਰਾਂ ਨੇ ਭਾਈਏ ਨੂੰ ਫਸਾਤਾ। ਐਸਾ ਫਸਿਆ ਜਿੱਦਾਂ ਮੱਕੜੀ ਦੇ ਜਾਲ ਵਿੱਚ ਮੱਖੀਆਂ ਫਸਦੀਆਂ, ਭਾਈਆ ਫਸ ਗਿਆ। ਹੁਣ ਉਹ ਸਬਜ਼ੀ ਵਾਲਾ ਥਾਣੇ ਨੂੰ ਲੈ ਕੇ ਜਾਂਦਾ, ਅੱਗੇ ਕੀ ਭਾਣਾ ਵਰਤਦਾ? ਜਿਹੜਾ ਰਪਟ ਲਿਖਾਵੇ ਬਟੂਏ ਦੀ, ਉਹ ਕਿਹੜਾ ਬਟੂਏ ਵਾਲਾ ਸੀ, ਉਹ ਕਿਹੜਾ ਬਟੂਏ ਵਾਲਾ ਸੀ। ਉਹ ਜਦੋਂ ਵੇਖਿਆ ਬੈਠਾ ਕੁਰਸੀ ਤੇ, ਉਹ ਭਾਈਏ ਦਾ ਹੀ ਆਪਣਾ ਸਾਲਾ ਸੀ, ਭਾਈਏ ਦਾ ਹੀ ਆਪਣਾ ਸਾਲਾ ਸੀ। ਉਹ ਜਿਹੜਾ ਸਬਜ਼ੀ ਵਾਲਾ ਸੀ, ਉਹ ਜਿਹੜਾ ਸਬਜ਼ੀ ਵਾਲਾ ਸੀ, ਉਹ ਥਾਣੇਦਾਰ ਦਾ ਸਾਲਾ ਸੀ। ਉਹ ਥਾਣੇਦਾਰ ਵੀ ਕਿਹੜਾ ਓਪਰਾ ਸੀ, ਉਹ ਬਟੂਏ ਵਾਲੇ ਦਾ ਸਾਲਾ ਸੀ। ਥਾਣੇਦਾਰ ਵੀ ਕਿਹੜਾ ਓਪਰਾ ਸੀ।
ਹੁਣ ਭਾਈਆ ਕੀ ਦੇਖਦਾ? ਜਿਹੜਾ ਬਟੂਏ ਦੀ ਰਿਪੋਰਟ ਲਿਖਾਉਣ ਆਇਆ, ਉਹ ਭਾਈਏ ਦਾ ਸਾਲਾ। ਉਹ ਜਿਹੜਾ ਸਬਜ਼ੀ ਵਾਲਾ, ਉਹ ਥਾਣੇਦਾਰ ਦਾ ਸਾਲਾ, ਤੇ ਜਿਹੜਾ ਥਾਣੇਦਾਰ, ਉਹ ਬਟੂਏ ਵਾਲੇ ਦਾ ਸਾਲਾ। ਭਾਈਆ ਫਸ ਗਿਆ। ਅੱਗੇ ਸ਼ਾਇਰ ਕੀ ਕਹਿੰਦਾ? ਉਹ ਜੇ ਆਲੂ ਭਾਈਆ ਚੁੱਕਦਾ ਨਾ, ਜੇ ਆਲੂ ਭਾਈਆ ਚੁੱਕਦਾ ਨਾ, ਅੱਜ ਆਪਣੇ ਧੋਣੇ ਧੋ ਜਾਂਦਾ। ਜੇ ਅੱਜ ਸਾਰੇ ਇਕੱਠੇ ਨਾ ਹੁੰਦੇ, ਜੇ ਅੱਜ ਸਾਰੇ ਇਕੱਠੇ ਨਾ ਹੁੰਦੇ, ਤੇਰਾ ਤਾਂ ਕੂੜਾ ਹੋ ਜਾਂਦਾ, ਤੇਰਾ ਤਾਂ ਕੂੜਾ ਹੋ ਜਾਂਦਾ। ਭਾਈਆ ਕਹਿੰਦਾ, ਮੈਂ ਬੜਾ ਇਮਾਨਦਾਰ ਸੀ, ਪਰ ਮੈਂ ਮੇਰੇ 'ਚ ਬੇਈਮਾਨੀ ਆ ਗਈ। ਤੁਸੀਂ, ਕਹਿੰਦਾ, ਏਦਾਂ ਕਰੋ। ਕੀ ਕਰੋ? ਉਹ ਮੇਰੀ ਹੋਸ਼ ਟਿਕਾਣੇ ਆ ਜਾਵੇ, ਦੋ ਛਿੱਤਰ ਮਾਰ ਦਿਓ ਤਾਲੂ ਤੇ, ਮੈਂ ਨਾ ਡੁੱਲਿਆ ਇੱਕ ਬਟੂਏ ਤੇ। ਉਹ ਮੈਂ ਨਾ ਡੁੱਲਿਆ ਇੱਕ ਬਟੂਏ ਤੇ, ਜੇ ਡੁੱਲ ਗਿਆ ਦੋ ਆਲੂ ਤੇ, ਤੇ ਡੁੱਲ ਗਿਆ ਦੋ ਆਲੂ ਤੇ। ਸ਼ਾਇਰ ਕਹਿੰਦਾ ਹੈ, ਇਹ ਮਨ ਇੱਕ ਭੂਲ ਭੁਲਈਆ ਏ, ਇਹ ਮਨ ਇੱਕ ਭੂਲ ਭੁਲਈਆ ਏ, ਜਿਹਦਾ ਭੇਦ ਕਿਸੇ ਨਾ ਬੁੱਝਿਆ, ਇਹ ਡੂੰਘਾ ਜਿਹਾ ਇੱਕ ਸਾਗਰ ਏ। ਇਹ ਡੂੰਘਾ ਜਿਹਾ ਇੱਕ ਸਾਗਰ ਏ, ਇਹਦੀ ਤਹਿ ਤੱਕ ਕੋਈ ਨਾ ਪੁੱਜਿਆ ਏ, ਇਹਦੀ ਤਹਿ ਤੱਕ ਕੋਈ ਨਾ ਪੁੱਜਿਆ ਏ। ਭਾਈਏ ਨੂੰ ਪੰਜਾਂ ਭਾਈਏ ਨੂੰ ਪੰਜਾਂ ਚੋਰਾਂ ਦਾ ਬੁਰੇ ਤਰ੍ਹਾਂ ਫਸਾਇਆ, ਪਰ ਇੱਕ ਮਨ ਏਦਾਂ ਦਾ ਆ, ਡੋਲ ਜਾਵੇ ਤਾਂ ਝੱਟ ਡੋਲ ਜਾਂਦਾ, ਨਾ ਡੋਲੇ ਤੇ ਡੋਲਦਾ ਹੀ ਨਹੀਂ। ਇਹ ਮਨ ਭੈੜਾ ਜੇ ਡੋਲ ਜਾਵੇ ਤਾਂ ਡੋਲ ਜਾਂਦਾ ਇੱਕ ਧੇਲੇ ਤੇ, ਜੇ ਚਾਹੇ ਤਾਂ ਪਰਬਤ ਚੜ੍ਹ ਜਾਂਦਾ। ਜੇ ਚਾਹੇ ਤਾਂ ਪਰਬਤ ਚੜ੍ਹ ਜਾਂਦਾ, ਜੇ ਤਿਲਕ ਜਾਵੇ ਜਿੰਦ ਕੇਲੇ ਤੇ, ਜੇ ਤਿਲਕ ਜਾਵੇ ਜਿੰਦ ਕੇਲੇ ਤੇ, ਜੇ ਤਿਲਕ ਜਾਵੇ ਜਿੰਦ ਕੇਲੇ ਤੇ।